ਤਸਵੀਰਾਂ ਰਾਜਪੁਰਾ ਅੰਡਰ ਡਬਲ ਪਾਸ ਦੀਆਂ ਦੇਖ ਲੈਂਦੇ ਨੇ, ਜਿੱਥੇ ਇੱਕ PRTC ਬੱਸ ਸਵਾਰੀਆਂ ਦੇ ਨਾਲ ਭਰੀ ਹੋਈ ਇਸ ਅੰਡਰਪਾਸ ਦੇ ਵਿੱਚ ਫਸ ਜਾਂਦੀ ਹੈ, ਕਿਉਂਕਿ ਇਸ ਅੰਡਰਪਾਸ ਕੋਲ ਪਾਣੀ ਭਰਿਆ ਹੋਇਆ ਸੀ, ਚਾਰ ਫੁੱਟ ਪਾਣੀ ਭਰਿਆ ਹੋਇਆ ਸੀ। ਜਦੋਂ ਬੱਸ ਇੱਥੋਂ ਨਿਕਲਦੀ ਹੈ ਤੇ ਬੱਸ ਪਾਣੀ ਦੇ ਵਿੱਚ ਫਸ ਜਾਂਦੀ ਹੈ। ਚਾਰ ਘੰਟਿਆਂ ਤੱਕ ਸਵਾਰੀਆਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ। ਬਾਅਦ ਦੇ ਵਿੱਚ ਇੱਕ ਬੱਸ ਬੁਲਾਈ ਜਾਂਦੀ ਹੈ ਤੇ ਇਸ ਬੱਸ ਨੂੰ ਕੱਢਿਆ ਜਾਂਦਾ ਹੈ। ਜੋ ਇਸ ਬੱਸ ਦੇ ਵਿੱਚ ਸਵਾਰੀਆਂ ਮੌਜੂਦ ਸੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕੰਡਕਟਰ ਤੇ ਜੋ ਡਰਾਈਵਰ ਸੀ ਉਹ ਬੱਸ ਨੂੰ ਇਸੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਛੱਡ ਕੇ ਚਲੇ ਜਾਂਦੇ ਨੇ। ਯਾਤਰੀ ਜਿਹੜੇ ਉੱਥੇ ਸਵਾਰੀਆਂ ਹੁੰਦੀਆਂ ਨੇ, ਉਹ ਕਾਫੀ ਘੰਟੇ ਤੱਕ ਇਸੇ ਤਰੀਕੇ ਦੇ ਨਾਲ ਖੱਜਲ ਖੁਆਰ ਹੁੰਦੀਆਂ ਰਹਿੰਦੀਆਂ ਨੇ। ਤਾਂ ਸਿੱਧਾ ਤਸਵੀਰਾਂ ਤੁਸੀਂ ਦੇਖੋ ਰਾਜਪੁਰੇ ਦੀਆਂ, ਜਿੱਥੇ ਕਿ ਇਸ ਵੇਲੇ ਹਾਲਾਤ ਬਣੇ ਹੋਏ ਨੇ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਬੀਤੇ ਦਿਨ ਤੋਂ ਮੀਂਹ ਪੈ ਰਿਹਾ ਹੈ, ਥਾਂ ਥਾਂ ਪਾਣੀ ਭਰਿਆ ਹੋਇਆ ਹੈ ਤੇ ਇਸ ਪਾਣੀ ਭਰਨ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਤੇ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਵੜ ਚੁੱਕਾ ਹੈ, ਸੜਕਾਂ ਨਹਿਰਾਂ ਬਣ ਚੁੱਕੀਆਂ ਨੇ ਤੇ ਰਾਜਪੁਰੇ ਦੇ ਵਿੱਚ ਵੀ ਇਸ ਵੇਲੇ ਜੋ ਹਾਲਾਤ ਨੇ ਤੁਸੀਂ ਦੇਖੋ, ਰਾਜਪੁਰਾ ਦੇ ਅੰਡਰ ਡਬਲ ਅੰਡਰ ਪਾਸ ਹੈ, ਜਿੱਥੇ ਦੋਨਾਂ ਪਾਸਿਓਂ ਪਾਣੀ ਭਰਿਆ ਹੋਇਆ ਹੈ। ਕੋਈ ਵੀ ਵਹੀਕਲ ਜੋ ਇੱਥੋਂ ਨਿਕਲ ਰਿਹਾ ਹੈ, ਮੋਟਰਸਾਈਕਲ ਹੋਵੇ, ਸਾਈਕਲ ਹੋਵੇ, ਇਸ ਪਾਣੀ ਦੇ ਵਿੱਚ ਡੁੱਬਦਾ ਹੋਇਆ ਉਸ ਨੂੰ ਦੇਖਿਆ ਜਾ ਸਕਦਾ ਹੈ। ਤੇ ਇਸੇ ਦਰਮਿਆਨ ਇੱਕ PRTC ਬੱਸ ਜੋ ਅੰਬਾਲਾ ਤੋਂ ਆ ਰਹੀ ਸੀ ਪਟਿਆਲਾ ਵੱਲ, ਇਸੇ ਦਰਮਿਆਨ ਇਹ ਬੱਸ ਵੀ ਇੱਥੇ ਫਸ ਜਾਂਦੀ ਹੈ, ਜਿਸ ਤੋਂ ਬਾਅਦ ਯਾਤਰੀ ਕਾਫੀ ਦੇਰ ਤੱਕ ਪਰੇਸ਼ਾਨ ਹੁੰਦੇ ਰਹਿੰਦੇ ਨੇ। ਚਾਰ ਘੰਟਿਆਂ ਤੱਕ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਖੱਜਲ ਖੁਆਰ ਹੋਣਾ ਪੈਂਦਾ ਹੈ, ਜਿਸ ਤੋਂ ਬਾਅਦ ਇੱਕ ਸਰਕਾਰੀ ਬੱਸ ਰਿਕਵਰੀ ਵੈਨ ਜਿਹੜੀ ਹੁੰਦੀ ਹੈ ਉਹ ਉੱਥੇ ਪਹੁੰਚਦੀ ਹੈ, ਜਿਸ ਨੂੰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਬੱਸ ਨੂੰ ਉੱਥੋਂ ਪਾਣੀ ਚੋਂ ਲੰਘਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਨੇ ਰਾਜਪੁਰਾ ਦੀਆਂ। ਇਸੇ ਤਰੀਕੇ ਦਾ ਹਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਬਣਿਆ ਹੋਇਆ ਹੈ। ਪਾਣੀ ਦਾ ਵਹਾਅ ਇੱਕਦਮ ਤੇਜ਼ ਹੋਣ ਦੇ ਕਾਰਨ ਇਹ ਬੱਸ ਇੱਥੇ ਫਸ ਜਾਂਦੀ ਹੈ। ਇਸ ਤੋਂ ਇਲਾਵਾ ਉੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ ਤੇ ਇਸ ਬੱਸ ਦੇ ਵਿੱਚ ਬੈਠੇ ਸਵਾਰੀਆਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਇਹ ਜੇ ਦੋ ਤਿੰਨ ਫੁੱਟ ਪਾਣੀ ਖੜਿਆ ਜੀ, ਕੋਈ ਹੱਲ ਹੋਵੇ ਜੀ ਜਲਦੀ ਜਲਦੀ, ਕੋਈ ਛੇਤੀ ਛੇਤੀ ਕਰਾਓ ਜੀ।
ਹਾਂ ਹਾਂ
ਸਰਕਾਰ ਨੂੰ ਕਹਿਣਾ ਚਾਹੀਦਾ ਜੀ। ਕੋਈ ਲੋਕ ਆ ਰਹੇ ਜੀ ਇੱਧਰੋਂ ਜੀ, ਕੋਈ ਇੱਧਰੋਂ ਆ ਰਿਹਾ ਜੀ, ਅੰਬਾਲੇ ਕੰਨੀ ਨੂੰ ਆ ਰਿਹਾ ਜੀ, ਕੋਈ ਦਿੱਲੀ ਕੰਨੀ ਨੂੰ ਆ ਰਿਹਾ ਜੀ।
ਹੂੰ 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 ਤੇ ਲੰਘਣਾ ਮੁਸ਼ਕਲ ਹੋਇਆ ਪਿਆ।
ਲੰਘ ਲੰਘਣਾ ਹੀ ਬਹੁਤ ਜ਼ਿਆਦਾ ਮੁਸ਼ਕਿਲ ਹੈ, ਬਹੁਤ ਜ਼ਿਆਦਾ ਜੀ।
मेरा नाम अलीमुद्दीन है।
कहाँ से आना आए?
दिल्ली दिल्ली से आ रहा था पटियाले जाना।
तो कितनी देर हो गई पानी में फंसे को?
ये एक, एक डेढ़ घंटा हो गया यहाँ पे।
तो अभी ड्राइवर कहाँ पे गया है?
वो तो भाग गए, उनको पता नहीं, देखा ही नहीं हमने, कितने को भाग के चले गए वो।
तो ਇਹ ਕਿੰਨੀ ਕੁ ਦੇਰ ਚ ਪਾਣੀ 'ਚ ਗੱਡੀ ਹੋ- ਖ- ਫਸੀ ਨੂੰ ਹੋ ਗਿਆ?
ਤੇ ਡੇਢ ਘੰਟਾ ਹੋ ਗਿਆ ਇੱਥੇ ਰਾਤ ਦੇ, ਮਤਲਬ ਤੜਕੇ ਦੇ ਬੈਠੇ ਇੱਥੇ। ਨਾ ਤਾਂ ਬੱਸ ਦਾ ਇੰਤਜ਼ਾਮ ਕਰ ਰਿਹਾ, ਨਾ ਕੋਈ ਦੱਸ ਰਿਹਾ।
ਅੱਛਾ,
ਬੱਸ ਛੱਡ ਕੇ ਭੱਜ ਗਏ ਕੰਡਕਟਰ ਡਰਾਈਵਰ ਦੋਨੇ।
ਓਕੇ।